ਗੁਰਮੁਖ ਪਿਆਰਿਓ, Sant Baba Ajit Singh Ji Hansali Wale ਮਹਾਂਪੁਰਖ ਅਕਸਰ ਹੀ ਕਹਿੰਦੇ ਹੁੰਦੇ ਸੀ, ਵਾਰ-ਵਾਰ ਕਹਿੰਦੇ ਹੁੰਦੇ ਸੀ ਸੰਗਤ ਨੂੰ ਇੱਕ ਗੱਲ ਕਿ ਕੀ ਤੁਹਾਨੂੰ ਪਤਾ ਹੈ ਮੂਲ ਮੰਤਰ ਦੇ ਜਪਣ ਦੇ ਨਾਲ ਇਨਸਾਨ ਦੀ ਜਿਹੜੀ ਜ਼ਿੰਦਗੀ ਆ ਉਹ ਕਿਵੇਂ ਬਦਲ ਜਾਂਦੀ ਆ ਤੇ ਮੂਲ ਮੰਤਰ ਜਪਣ ਨਾਲ ਕੀ ਕੀ ਹੋ ਜਾਂਦਾ। ਦੇਖੋ ਸਾਧ ਸੰਗਤ ਜੀ, ਇਹ ਇਹੀ ਮੰਤਰ ਆ ਜਿਹਨੂੰ ਜਦੋਂ ਕੋਈ ਜਪਦਾ ਹੈ, ਜੇ ਕਿਸੇ ਇਨਸਾਨ ਨੇ ਗੁਰਬਾਣੀ ਨਾਲ, ਧਰਮ ਦੇ ਨਾਲ, ਸ਼ਰਧਾ ਭਾਵਨਾ ਨਾਲ ਅੰਦਰੋਂ ਜੁੜਨਾ ਹੈ ਤਾਂ ਉਹਦੇ ਲਈ ਭਾਈ ਇਹ ਮੂਲ ਮੰਤਰ ਜਪਣਾ ਬਹੁਤ ਜ਼ਰੂਰੀ ਆ। ਕਿਉਂਕਿ ਜਿਹਨੇ ਧਰਮ ਦੀ ਕਮਾਈ ਕਰਨੀ ਆ, ਧਰਮ ਦੀ ਕਮਾਈ ਵਿੱਚ ਅੱਗੇ ਜਾਣਾ, ਤੇ ਕਈ ਵਾਰੀ ਆਪਾਂ ਕਹਿ ਦਿੰਦੇ ਆ ਮੇਰੀ ਮਾੜੀ ਕਿਸਮਤ ਆ। ਬਾਬਾ ਜੀ ਨੇ ਕਹਿਣਾ ਜਿਹਨੇ ਭਾਈ ਆਪਦੀ ਕਿਸਮਤ ਨੂੰ ਚੰਗਾ ਕਰਨਾ ਉਹ ਫਿਰ ਮੂਲ ਮੰਤਰ ਦਾ ਜਾਪ ਕਰਕੇ ਨਵੇਂ ਜਨਮ ਦੀ ਸ਼ੁਰੂਆਤ ਉਹਨੂੰ ਕਰ ਲੈਣੀ ਚਾਹੀਦੀ ਆ। ਕਿਉਂਕਿ ਜਿਹੜਾ ਮੂਲ ਮੰਤਰ ਹੈ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਬਾਬਾ ਜੀ ਕਹਿੰਦੇ ਸਾਨੂੰ ਦਿੰਦਾ। ਤੇ ਜੇ ਤੁਸੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਚਾਹੁੰਦੇ ਹੋ, ਆਪਣਾ ਮਾੜਾ ਕਰਮ ਕੋਈ ਕੀਤਾ ਹੋਇਆ, ਮਾੜਾ ਸਮਾਂ ਜ਼ਿੰਦਗੀ 'ਚ ਚੱਲ ਰਿਹਾ, ਮਾੜਾ ਵਕਤ ਚੱਲ ਰਿਹਾ, ਮੂਲ ਮੰਤਰ ਦੇ ਜਾਪ ਨਾਲ ਜੁੜ ਜਾਓ। ਇਹੀ ਵੇਲਾ ਮਹਾਂਪੁਰਖਾਂ ਨੇ ਵਾਰ-ਵਾਰ ਸੰਗਤਾਂ ਨੂੰ ਇਹ ਬੇਨਤੀ ਕੀਤੀ ਆ। ਇਸ ਤਰ੍ਹਾਂ ਸਾਧ ਸੰਗਤ ਜੀ, ਜਦੋਂ ਵੀ ਕਿਸੇ ਨੇ ਆਉਣਾ, ਬਾਬਾ ਜੀ ਨੇ ਕਹਿਣਾ ਭਾਈ ਮੂਲ ਮੰਤਰ ਦਾ ਜਾਪ ਕਰਿਆ ਕਰ। ਕਦੋਂ ਕਰਿਆ ਕਰੀਏ? ਮਹਾਂਪੁਰਖਾਂ ਨੇ ਕਹਿਣਾ ਭਾਈ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਜਪੋਗੇ ਤਾਂ ਉਦੋਂ ਜ਼ਿਆਦਾ ਫਲ ਮਿਲੇਗਾ, ਬਾਕੀ ਕਿਸੇ ਵੇਲੇ ਵੀ ਜਪ ਸਕਦੇ ਹੋ, ਕੋਈ ਸ਼ੰਕਾ ਨਹੀਂ ਕਰਨਾ। ਮਹਾਂਪੁਰਖ ਕਹਿੰਦੇ ਸੀ ਭਾਈ ਜੇ ਕਿਸੇ ਨੇ ਅਰਦਾਸ ਕਰਾਉਣੀ ਆ, ਕਿਸੇ ਕੰਮ 'ਚ ਕੋਈ ਵਿਘਨ ਪਿਆ ਹੋਇਆ, ਮੂਲ ਮੰਤਰ ਦਾ ਜਾਪ ਕਰੋ। ਜੇ ਕਿਸੇ ਨੇ ਪੁੱਛਣਾ ਬਾਬਾ ਜੀ ਕਿੰਨੇ ਘੰਟੇ ਜਾਪ ਕਰੀਏ, ਮਹਾਂਪੁਰਖਾਂ ਨੇ ਕਹਿਣਾ ਢਾਈ ਘੰਟੇ ਮੂਲ ਮੰਤਰ ਦਾ ਜਾਪ ਕਰ ਲਓ। ਇੱਕ ਵਾਰ ਬਾਬਾ ਜੀ ਨੂੰ ਕਿਸੇ ਨੇ ਪੁੱਛਿਆ ਕਿ ਢਾਈ ਘੰਟੇ ਹੀ ਬਾਬਾ ਜੀ ਤੁਸੀਂ ਦੱਸਦੇ ਹੋ, ਇਹਦਾ ਕਾਰਨ ਕੀ ਆ? ਕਹਿੰਦੇ ਦੇਖੋ ਭਾਈ ਅਸਲ ਵਿੱਚ ਗੱਲ ਇਹ ਆ, ਜਿਵੇਂ ਦਸਵੇਂ ਪਾਤਸ਼ਾਹ ਜੀ ਨੇ ਆਖਿਆ ਆਪਣੀ ਕਮਾਈ ਦਾ ਦਸਵਾਂ ਹਿੱਸਾ ਕੱਢਣਾ, ਦਸਵੰਧ ਕੱਢਣਾ, ਇਵੇਂ ਜਿਹੜਾ ਇਨਸਾਨ ਆ ਉਹਦੀ ਜ਼ਿੰਦਗੀ ਵਿੱਚ ਉਹਨੂੰ ਜਿਹੜੇ ਚੌਵੀ ਘੰਟੇ ਮਿਲਦੇ ਆ ਤਾਂ ਉਹਦਾ ਦਸਵਾਂ ਹਿੱਸਾ ਜਿਹੜਾ ਦਿਨ ਦਾ ਆਪਾਂ ਦੇਖੀਏ, ਦਿਨ ਦੇ ਹਿਸਾਬ ਨਾਲ ਦੇਖੀਏ ਢਾਈ ਘੰਟੇ ਬਣਦਾ। ਮਹਾਂਪੁਰਖ ਕਹਿੰਦੇ ਹੁੰਦੇ ਸੀ ਜਿਹੜੇ ਢਾਈ ਘੰਟੇ ਇਸ ਤਰ੍ਹਾਂ ਜਾਪ ਕਰਨ ਲੱਗ ਜਾਂਦੇ ਮੂਲ ਮੰਤਰ ਦਾ, ਆਦਤ ਆ ਬੰਦੇ ਦੀ ਹੌਲੀ ਹੌਲੀ ਪੱਕ ਜਾਂਦੀ ਆ। ਫਿਰ ਹੌਲੀ ਹੌਲੀ ਜੀਵਨ ਵਿੱਚ ਇੰਨਾ ਬਦਲਾਅ ਆ ਜਾਂਦਾ, ਢਾਈ ਘੰਟੇ ਜੀ ਕਹਿਣ ਮਾਤਰ ਹੀ ਰਹਿ ਜਾਂਦੇ ਆ। ਇਸ ਤੋਂ ਵੀ ਵੱਧ ਬੰਦੇ ਨੂੰ ਜਦੋਂ ਰਸ ਆਉਂਦਾ ਉਹ ਨੇਮ ਨਾਲ ਜਪਣ ਲੱਗ ਜਾਂਦਾ, ਪ੍ਰੇਮ ਬਣ ਜਾਂਦਾ। ਪਹਿਲਾਂ ਪਹਿਲਾਂ ਆਦਤ ਇਵੇਂ ਪਕਾਉਣੀ ਪੈਂਦੀ ਆ, ਕਿਉਂਕਿ ਸਤਿਗੁਰ ਦੀ ਬਾਣੀ ਵਿੱਚ ਵੀ ਆਪਾਂ ਪੜ੍ਹਦੇ ਹਾਂ, ਇਹ ਗੁਰੂ ਸਾਹਿਬ ਜੀ ਦੇ ਜਿਹੜੇ ਸ਼ਬਦ ਆ, ਇਹ ਕਰੋੜਾਂ ਜਨਮਾਂ ਦੇ ਪਾਪ ਜਿਹੜੇ ਸਾਡੇ ਨਾਸ ਕਰ ਦਿੰਦੇ ਆ, ਉਹ ਵੀ ਕਿਵੇਂ? ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਜਿਵੇਂ ਬਲਦਾ ਹੋਇਆ ਦੀਵਾ ਹਨੇਰੇ ਨੂੰ ਖਾ ਜਾਂਦਾ, ਇਵੇਂ ਗੁਰਮੰਤਰ, ਵਾਹਿਗੁਰੂ ਮੰਤਰ, ਮੂਲ ਮੰਤਰ ਜਪਿਆ ਹੋਇਆ ਪਾਠ ਇਉਂ ਪਾਪਾਂ ਨੂੰ ਖਾ ਜਾਂਦਾ। ਸਾਧ ਸੰਗਤ ਜੀ, ਸੋ ਮਹਾਂਪੁਰਖ ਜਿਹੜੀ ਵਿਧੀ ਦੱਸਦੇ ਹੁੰਦੇ ਸੀ ਉਹਨੂੰ ਸਮਝਣ ਦੀ ਲੋੜ ਆ ਸਾਨੂੰ, ਕਿਉਂਕਿ ਮਹਾਂਪੁਰਖ ਕਹਿੰਦੇ ਸੀ ਇਹ ਮੂਲ ਮੰਤਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਆਪ ਨਿਰੰਕਾਰ ਦੁਨੀਆ ਨੂੰ ਤਾਰਨ ਵਾਸਤੇ, ਕਲਯੁਗੀ ਲੋਕਾਂ ਨੂੰ ਤਾਰਨ ਵਾਸਤੇ ਇੱਥੇ ਅਵਤਾਰ ਧਾਰਨ ਕੀਤਾ ਮਹਾਰਾਜ ਨੇ, ਉਹਨਾਂ ਦਾ ਦਿੱਤਾ ਹੋਇਆ ਮੰਤਰ ਆ ਇਹ। ਸੋ ਮੂਲ ਮੰਤਰ ਜਿੱਥੇ ਪਿਛਲੇ ਜਨਮਾਂ ਦੇ ਕੀਤੇ ਪਾਪਾਂ ਨੂੰ ਨਾਸ ਕਰਦਾ, ਅੱਗੇ ਵਾਸਤੇ ਵੀ ਰਸਤਾ ਦਿਖਾਉਂਦਾ ਹੈ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸੋ ਤੁਹਾਡੇ ਕਰੋੜਾਂ ਜਿਹੜੇ ਪਾਪ ਆ ਉਹ ਨਾਸ਼ ਖਤਮ ਹੋ ਜਾਣਗੇ ਬਾਬਾ ਜੀ ਕਹਿੰਦੇ, ਤੇ ਸਤਿਗੁਰੂ ਜੀ ਅੱਗੇ ਦਾ ਰਾਹ ਦਿਖਾਉਣਗੇ। ਇਹ ਧਰਮ ਦੀ ਤੁਹਾਡੇ ਅੰਦਰ ਜਿਹੜਾ ਧਰਮ ਆ, ਜਿਹੜਾ ਆਪਣੇ ਅੰਦਰ ਧਰਮ ਹੁੰਦਾ, ਸਰੀਰ ਆ, ਉਹਨੂੰ ਵੀ ਪਵਿੱਤਰ ਕਰਨਾ, ਉਹ ਆਤਮਾ ਨੂੰ ਪਰਮਾਤਮਾ ਨਾਲ ਜੋੜਨਾ। ਤੇ ਉਹ ਆਤਮਾ ਕਿਵੇਂ ਜੁੜੇਗੀ? ਗੁਰੂ ਦੇ ਸ਼ਬਦ ਰਾਹੀਂ ਜੁੜੇਗੀ। ਬਾਬਾ ਜੀ ਕਹਿੰਦੇ ਸੀ ਮੂਲ ਮੰਤਰ ਹੀ ਆਧਾਰ ਆ। ਮੂਲ ਮੰਤਰ ਨਾਲ ਜੇ ਜੁੜ ਜਾਓਗੇ ਤਾਂ ਪਤਾ ਨਹੀਂ ਕਿੰਨੀ ਹੀ ਕਿਰਪਾ ਆਪ ਜੀ ਤੇ ਹੋ ਜਾਏਗੀ। ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਜ਼ਿਕਰ ਕਰਦੇ ਆ, ਔਖਦ ਮੰਤਰ ਮੂਲ ਮਨ ਏਕੈ, ਜੇਕਰ ਦ੍ਰਿੜ ਚਿਤ ਕੀਜੈ ਰੇ, ਜਨਮ ਜਨਮ ਕੇ ਪਾਪ ਕਰਮ ਕੇ ਕਾਟਣ ਹਾਰਾ ਲੀਜੈ ਰੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਮਝਾਉਂਦੇ ਆ, ਕਹਿੰਦੇ ਐ ਇਨਸਾਨ, ਜੇ ਤੂੰ ਆਪਣੇ ਦਿਲ ਨੂੰ ਸੁਆਮੀ ਨਾਲ ਪੱਕੀ ਤਰ੍ਹਾਂ ਜੋੜ ਲਵੇਂ ਤਾਂ ਤੂੰ ਜਾਣ ਲਵੇਂਗਾ ਕੇਵਲ ਉਹੀ ਹਰ ਰੋਗ ਦੀ ਦਵਾਈ, ਜਾਦੂ ਟੂਣਾ ਤੇ ਜੜੀ ਬੂਟੀ ਆ, ਉਹਦਾ ਜਿਹੜਾ ਨਾਮ ਆ, ਉਹਦਾ ਜਿਹੜਾ ਮੰਤਰ ਆ। ਜੇ ਤੂੰ ਮੂਲ ਮੰਤਰ ਜਪੇਂਗਾ ਤੈਨੂੰ ਯਕੀਨ ਆ ਜਾਏਗਾ ਇਹਦੇ ਨਾਲ ਹੀ ਤੇਰੇ ਰੋਗ ਕੱਟੇ ਜਾਣੇ ਆ। ਪਰਮਾਤਮਾ ਦਾ ਨਾਮ ਹੀ ਅਸਲ ਦਵਾਈ ਆ। ਮਨ ਨੂੰ ਵਸ ਵਿੱਚ ਕਰਨ ਵਾਲਾ ਸਭ ਤੋਂ ਵਧੀਆ ਮੰਤਰ ਕਿਹੜਾ? ਪਰਮਾਤਮਾ ਦਾ ਨਾਮ ਹੀ ਆ। ਸੋ ਇਸ ਤਰ੍ਹਾਂ ਇਹ ਚੀਜ਼ਾਂ ਨੂੰ ਸਿੱਖਣ ਦੀ ਸਾਨੂੰ ਲੋੜ ਆ। ਮਹਾਂਪੁਰਖ ਕਹਿੰਦੇ ਸੀ ਮੂਲ ਮੰਤਰ ਦੇ ਤਾਂ ਕਿੰਨੇ ਹੀ ਚਮਤਕਾਰ ਆ। ਮੂਲ ਮੰਤਰ ਜਦੋਂ ਵੀ ਕਿਸੇ ਨੇ ਜਪਿਆ ਉਹਦੀ ਜ਼ਿੰਦਗੀ ਬਦਲੀ। ਕਈਆਂ ਨੇ ਸ਼ਰਾਬ ਪੀਂਦੇ ਸੀ, ਕਈ ਕਈਆਂ ਦੇ ਘਰ ਵਿੱਚ ਕਲੇਸ਼ ਲੜਾਈ ਰਹਿੰਦੀ ਸੀ, ਬਰਕਤ ਨਹੀਂ ਸੀ ਰਹਿੰਦੀ ਹੁੰਦੀ, ਉਹ ਸਭ ਕੁਝ ਠੀਕ ਹੋ ਗਿਆ। ਮਹਾਂਪੁਰਖ ਤਾਂ ਇਸ ਤਰ੍ਹਾਂ ਵੀ ਕਹਿੰਦੇ ਹੁੰਦੇ ਸੀ, ਭਾਈ ਦਿਨ ਦੀ ਜਿਹੜੀ ਸ਼ੁਰੂਆਤ ਆ ਉਹ ਮੂਲ ਮੰਤਰ ਤੋਂ ਹੀ ਸਿੱਖ ਦੀ ਹੋਣੀ ਚਾਹੀਦੀ ਆ। ਕਿਤੇ ਵੀ ਜਾਣਾ ਤੁਸੀਂ ਸਫ਼ਰ ਤੇ, ਮੂਲ ਮੰਤਰ ਦਾ ਜਾਪ ਕਰਕੇ ਚਲੇ ਜਾਓ, ਦੇਖੋਗੇ ਬਹੁਤ ਫਰਕ ਪਵੇਗਾ ਜ਼ਿੰਦਗੀ ਵਿੱਚ। ਮਹਾਂਪੁਰਖਾਂ ਦੇ ਸਮੇਂ ਨਾਮ ਅਭਿਆਸੀ ਬਹੁਤ ਹੁੰਦੇ ਸੀ, ਅੱਜ ਵੀ ਹੈਗੇ ਆ।
ਕਈ ਜਿਨ ਹਰ ਪਾਇਓ ਤਿਨੇ ਛਪਾਇਓ, ਇਸ ਤਰ੍ਹਾਂ ਦਾ ਸੁਭਾਅ ਹੈ। ਜਿਵੇਂ ਸਾਧ ਸੰਗਤ ਜੀ ਬਹੁਤ ਸਾਰੇ ਮਹਾਂਪੁਰਖ ਆ, ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਮਹਾਂਪੁਰਖ ਹਰਖੋਵਾਲ ਵਾਲੇ, ਇਸ ਤਰ੍ਹਾਂ ਮਹਾਂਪੁਰਖ ਸੰਤ ਬਾਬਾ ਜਵਾਲਾ ਸਿੰਘ ਜੀ, ਬੜੇ ਮਹਾਂਪੁਰਖ ਹੋਏ ਧੰਨ ਧੰਨ ਬਾਬਾ ਨੰਦ ਸਿੰਘ ਜੀ। ਤੇ ਇਤਿਹਾਸ ਨੂੰ ਪੜ੍ਹੋ, ਸਿੱਖ ਇਤਿਹਾਸ ਨੂੰ, ਜਿੰਨੇ ਵੀ ਸਿੱਖ ਸ਼ਹੀਦ ਹੋਏ ਆ, ਸਿੰਘ ਸ਼ਹੀਦ ਹੋਏ ਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ, ਸਾਧ ਸੰਗਤ ਜੀ, ਇਹਨਾਂ ਨੇ ਆਪਣੀ ਜਿਹੜੀ ਸ਼ੁਰੂਆਤ ਹੈ ਉਹ ਮੂਲ ਮੰਤਰ ਤੋਂ ਹੀ ਕੀਤੀ ਸੀ। ਕਿੱਡੀ ਵੱਡੀ ਇਹਨਾਂ ਨੂੰ ਦਾਤ ਪ੍ਰਾਪਤ ਹੋ ਗਈ। ਅੱਜ ਸੰਸਾਰ ਤੇ ਉਹਨਾਂ ਦੇ ਦਿਹਾੜੇ ਮਨਾਏ ਜਾਂਦੇ ਆ, ਉਹਨਾਂ ਦਾ ਨਾਮ ਅਰਦਾਸਾਂ ਵਿੱਚ ਲਿਆ ਜਾਂਦਾ। ਮਹਾਂਪੁਰਖਾਂ ਨੇ ਕਿੰਨੀ ਸੰਗਤ ਨੂੰ ਮੂਲ ਮੰਤਰ ਦੇ ਆਧਾਰ ਤੇ ਜੋੜਿਆ। ਜਿਹੜੇ ਅਭਿਆਸ ਕਰਨਗੇ, ਨੇਮ ਕਰਨਗੇ, ਗੁਰਬਾਣੀ ਪੜ੍ਹਨਗੇ, ਕਿਹਾ ਜਾਂਦਾ ਸੀ ਕਿ ਉਹਨਾਂ ਦਾ ਹੀ ਬਚਾਅ ਹੋਣਾ। ਜੋ ਅੱਜ ਦਾ ਇਹ ਸਮਾਂ ਚੱਲ ਰਿਹਾ, ਇਹਦੇ ਵਿੱਚ ਬਚਿਆ ਕਿਵੇਂ ਜਾ ਸਕਦਾ? ਕਿਵੇਂ ਸਭ ਕੁਝ ਆਸੇ-ਪਾਸੇ ਘਟ ਰਿਹਾ, ਘਟਨਾਵਾਂ, ਕੁਝ ਚੀਜ਼ਾਂ ਜਿਹੜੀਆਂ ਆਪਾਂ ਕਹਿ ਦਿੰਦੇ ਹਾਂ ਬਾਹਰੀ ਪ੍ਰਸਥਿਤੀਆਂ ਨੇ, ਉਹਨਾਂ ਨੂੰ ਆਪਾਂ ਠੀਕ ਨਹੀਂ ਕਰ ਸਕਦੇ। ਭਾਈ ਜੇ ਤੁਸੀਂ ਨਾਮ ਜਪੋਗੇ, ਅੰਦਰ ਵੀ ਠੀਕ ਹੋ ਜਾਣਾ ਤੇ ਬਾਹਰ ਵੀ ਸਭ ਕੁਝ ਠੀਕ ਹੋ ਜਾਣਾ। ਬਾਕੀ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਮਹਾਰਾਜ ਕਹਿੰਦੇ ਭਾਈ ਉੱਠਣ ਲੱਗਿਆਂ ਪਹਿਲਾਂ ਮੂਲ ਮੰਤਰ ਦੀ ਕਮਾਈ ਕਰ ਲਾ। ਸੰਗਤ ਜੀ ਤੁਸੀਂ ਆਪ ਕਰਕੇ ਦੇਖੋ, ਪਹਿਲਾਂ ਮੂਲ ਮੰਤਰ ਕਰਕੇ ਉੱਠ ਕੇ ਬੈਠ ਜਾਓ। ਇਹ ਇਸ਼ਨਾਨ ਦੇ ਕਈ ਵਾਰੀ ਆਪਾਂ ਇਸ਼ਨਾਨ ਦਾ ਬਹਾਨਾ ਮਾਰਦੇ ਹਾਂ ਵੀ ਉੱਠਣਾ ਪਊਗਾ, ਠੰਡ ਲੱਗੂਗੀ, ਇਸ ਤਰ੍ਹਾਂ ਜਾਂ ਗਰਮੀ ਆ, ਆਲਸ ਪੈ ਗਈ ਆ। ਮਹਾਰਾਜ ਕਹਿੰਦੇ ਪਹਿਲਾਂ ਭਾਈ ਉੱਠ ਕੇ ਬਹਿ ਜਾਓ, ਮੂਲ ਮੰਤਰ ਦਾ ਅਭਿਆਸ ਕਰੋ। ਮੂਲ ਮੰਤਰ ਤੋਂ ਬਾਅਦ ਗੁਰਮੰਤਰ ਦਾ। ਗੁਰਮੰਤਰ ਕਿਹੜਾ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਧ ਸੰਗਤ ਜੀ ਇਸ ਤਰ੍ਹਾਂ ਜਦੋਂ ਤੁਸੀਂ ਅਭਿਆਸ ਕਰੋਗੇ ਗੁਰਮੰਤਰ ਦਾ, ਫਿਰ ਤੁਸੀਂ ਭਾਵੇਂ ਇਸ਼ਨਾਨ ਕਰਕੇ ਫਿਰ ਬਾਣੀ ਪੜ੍ਹੋਗੇ। ਜਿਹੜੇ ਹੁਣ ਤੱਕ ਜਿਨ੍ਹਾਂ ਨੇ ਬੰਦਗੀ ਕੀਤੀ ਆ, ਜਿਨ੍ਹਾਂ ਜਿਨ੍ਹਾਂ ਕਮਾਈ ਕੀਤੀ ਆ, ਜਿਨ੍ਹਾਂ ਨੇ ਨਾਮ ਧਨ ਇਕੱਠਾ ਕੀਤਾ, ਉਹਨਾਂ ਨੇ ਮੂਲ ਮੰਤਰ ਤੋਂ ਹੀ ਸ਼ੁਰੂਆਤ ਕੀਤੀ ਆ। ਕਈ ਵਾਰੀ ਆਪਾਂ ਉੱਠਦੇ ਉੱਠਦੇ ਦੇਰ ਕਰ ਦਿੰਦੇ ਹਾਂ, ਆਲਸ ਪੈ ਜਾਂਦੀ ਆ। ਕਈ ਵਾਰੀ ਆਪਾਂ ਸਿੱਧਾ ਹੀ ਵਾਹਿਗੁਰੂ ਮੰਤਰ ਜਪਦੇ ਹਾਂ, ਪਰ ਜੇਕਰ ਮਹਾਂਪੁਰਖ ਦੱਸਦੇ ਹੁੰਦੇ ਸੀ ਆਪਾਂ ਮੂਲ ਮੰਤਰ ਪਹਿਲਾਂ ਕਰੀਏ, ਫਿਰ ਗੁਰਮੰਤਰ ਕਰੀਏ, ਫਿਰ ਗੁਰਬਾਣੀ ਪੜ੍ਹੀਏ। ਭਾਈ ਗੁਰਦਾਸ ਜੀ ਕਹਿੰਦੇ ਆ ਜੇ ਬਾਣੀ ਦੀ ਸਮਝ ਲੈਣੀ ਆ, ਇਨਸਾਨ ਯਾਦ ਰੱਖੇ ਗੁਰਮੰਤਰ ਦੀ, ਮੂਲ ਮੰਤਰ ਦੀ ਕਮਾਈ ਕਰੇ, ਇਤਨੀ ਕਮਾਈ ਕਰੇ ਤੇ ਤੁਹਾਨੂੰ ਗੁਰਬਾਣੀ ਦੇ ਅਰਥ ਪੁੱਛਣ ਦੀ ਲੋੜ ਨਹੀਂ ਪਵੇਗੀ, ਗੁਰਬਾਣੀ ਦੇ ਸ਼ਬਦਾਂ ਦੇ ਅਰਥ ਆਪਣੇ ਆਪ ਹੀ ਆ ਜਾਣਗੇ। ਇਤਨੀ ਮੂਲ ਮੰਤਰ ਵਿੱਚ ਸ਼ਕਤੀ ਆ।
ਸਹਿਜੇ ਸਹਿਜੇ ਆਪੇ ਹੀ ਬਾਣੀ ਦੀ ਸ਼ਬਦ ਦੀ ਤੁਕ ਚੱਲੇਗੀ। ਕੋਈ ਸ਼ਬਦ ਜਦੋਂ ਚੱਲੇਗਾ, ਸਹਿਜੇ ਅਰਥ ਸਮਝ ਆ ਜਾਣਗੇ। ਕਿੱਡੀ ਵੱਡੀ ਦਾਤ ਆ ਜੀ। ਸੋ ਸਾਧ ਸੰਗਤ ਜੀ, ਜਿੰਨੇ ਵੀ ਮਹਾਂਪੁਰਖ ਹੋਏ ਆ, ਉਹਨਾਂ ਨੇ ਵੀ ਵਾਰ-ਵਾਰ ਇਹ ਗੱਲ ਕਹੀ ਆ, ਮੂਲ ਮੰਤਰ ਦਾ ਅਭਿਆਸ ਕਰੋ, ਮੂਲ ਮੰਤਰ ਦਾ ਜਾਪ ਕਰੋ, ਢਾਈ ਘੰਟੇ ਕਰੋ। ਢਾਈ ਘੰਟੇ ਕਰਨਾ ਬਹੁਤ ਔਖਾ। ਜਿਸ ਦਿਨ ਢਾਈ ਘੰਟੇ ਹੋਣ ਲੱਗ ਗਏ, ਉਦਣ ਤਾਂ ਭਾਈ ਤੁਸੀਂ ਸਮਝ ਲਿਓ ਕਿਰਪਾ ਹੋ ਗਈ ਮਹਾਰਾਜ ਦੀ। ਪਹਿਲਾਂ ਹੌਲੀ ਹੌਲੀ ਆਪਣੀ ਆਦਤ ਬਣਾਓ। ਬਾਬਾ ਜੀ ਕਹਿ ਦਿੰਦੇ ਸੀ ਭਾਈ ਚਾਲੀ ਦਿਨ, ਚਾਲੀ ਦਿਨ ਕਰ ਲਓ, ਬਾਬਾ ਅਜੀਤ ਸਿੰਘ ਜੀ ਕਹਿੰਦੇ ਰਹੇ। ਕਈਆਂ ਨੂੰ ਕਹਿਣਾ ਭਾਈ ਪੰਜਾਹ ਦਿਨ ਕਰ ਲਈ। ਬੰਦੇ ਨੂੰ ਉਹਦੇ ਅੰਦਰ ਨੂੰ ਦੇਖ ਕੇ ਬਾਬਾ ਜੀ ਬਚਨ ਕਰਦੇ ਸੀ, ਚਾਲੀ ਦਿਨ ਲਗਾਤਾਰ ਭਾਈ ਗੁਰਦੁਆਰਾ ਸਾਹਿਬ ਆਓ। ਬਾਬਾ ਜੀ ਆਦਤ ਪਕਾਉਂਦੇ ਹੁੰਦੇ ਸੀ, ਹੌਲੀ ਹੌਲੀ ਬੰਦੇ ਦੀ ਆਦਤ ਪੱਕ ਜਾਂਦੀ ਸੀ, ਫਿਰ ਉਹਦਾ ਉਹ ਸੁਭਾਅ ਬਣ ਜਾਂਦਾ ਸੀ। ਖੇਡ ਬੜੀ ਨਿਆਰੀ ਆ। ਜ਼ਿੰਦਗੀ ਵਿੱਚ ਜਿਹੜਾ ਵੀ ਬਦਲਾਅ ਆਉਂਦਾ, ਕਈ ਵਾਰੀ ਐਸੇ ਮਹਾਂਪੁਰਖ ਜ਼ਿੰਦਗੀ 'ਚ ਮਿਲ ਜਾਂਦੇ ਆ, ਉਹ ਸਾਡੀ ਜ਼ਿੰਦਗੀ ਨੂੰ ਸੋਹਣਾ ਬਣਾ ਦਿੰਦੇ ਆ। ਇਹ ਸਿੱਧੀ ਢਾਈ ਘੰਟੇ ਤੋਂ ਤਾਂ ਨਹੀਂ ਸ਼ੁਰੂਆਤ ਹੋ ਸਕਦੀ। ਤੁਸੀਂ ਦਸ ਪੰਦਰਾਂ ਮਿੰਟ ਅੰਮ੍ਰਿਤ ਵੇਲਾ ਸਾਂਭ ਲਓ, ਮੂਲ ਮੰਤਰ ਗੁਰ ਮੰਤਰ ਨੂੰ ਥੋੜ੍ਹਾ ਥੋੜ੍ਹਾ ਸਮਾਂ ਦਿਓ। ਅੱਜ ਸੰਗਤ ਜਿਹੜੀ ਆ ਕੀਰਤਨ ਸੁਣਦੀ ਆ, ਕਥਾ ਵੀ ਸੁਣਦੀ ਆ, ਬਾਣੀ ਵੀ ਪੜ੍ਹਦੇ ਆ, ਚੰਗੀਆਂ ਰੂਹਾਂ ਨੇ, ਬੰਦਗੀ ਵਾਲੀਆਂ ਨੇ ਸਾਧ ਸੰਗਤ ਜੀ। ਪਰ ਮੂਲ ਮੰਤਰ ਦਾ ਅਭਿਆਸ ਬਾਬਾ ਜੀ ਕਹਿੰਦੇ ਭਾਈ ਕਥਾ ਵੀ ਚੰਗੀ, ਉਹ ਰੱਬ ਦੀ ਗੱਲ ਸੁਣਾਉਂਦੀ ਹੈ, ਕੀਰਤਨ ਵੀ ਨਿਰਮੋਲਕ ਹੀਰਾ, ਪਰ ਮੂਲ ਮੰਤਰ ਜਿਹੜਾ ਹੈ ਇਹਦਾ ਅਭਿਆਸ ਜੇ ਸਾਡੇ ਕੋਲ ਹੋਏਗਾ, ਮਹਾਰਾਜ ਕਹਿੰਦੇ ਜੜ ਆ ਇਹ, ਸਤਿਗੁਰੂ ਦੀ ਬਾਣੀ ਕਹਿੰਦੀ ਜੜ ਆ ਇਹ, ਜੜ ਨਾਲ ਜੁੜਨਾ ਬੜਾ ਜ਼ਰੂਰੀ ਆ। ਸੋ ਜਿਨ੍ਹਾਂ ਨੇ ਮੂਲ ਮੰਤਰ ਜਪਿਆ, ਅੱਜ ਅਸੀਂ ਉਹਨਾਂ ਦੇ ਦਿਹਾੜੇ ਮਨਾਉਂਦੇ ਹਾਂ। ਤੇ ਬਾਕੀ ਇਹ ਮੂਲ ਮੰਤਰ ਵਿੱਚ ਜਿਹੜੇ ਗੁਣ ਆ, ਇਹ ਰੱਬ ਦੇ ਗੁਣ ਆ। ਉਹ ਨਿਰਭਉ ਹੈ, ਉਹ ਨਿਰਵੈਰ ਹੈ। ਜਿਹੜੇ ਵੀ ਇਹ ਜਪਦੇ ਆ, ਉਹਨਾਂ ਵਿੱਚ ਰੱਬੀ ਗੁਣ ਪੈਦਾ ਹੋ ਜਾਂਦੇ ਆ, ਉਹਨਾਂ 'ਤੇ ਸਤਿਗੁਰ ਦੀ ਕਿਰਪਾ ਹੋ ਜਾਂਦੀ ਆ, ਦਇਆ ਉਹਨਾਂ ਦੇ ਅੰਦਰ ਪੈਦਾ ਹੋ ਜਾਂਦੀ ਆ, ਮਿਠਾਸ ਉਹਨਾਂ ਦੇ ਜੀਵਨ ਵਿੱਚ ਆ ਜਾਂਦੀ ਆ। ਕਈ ਵਾਰੀ ਸੰਗਤ ਪੁੱਛਦੀ ਆ, ਜਾਂ ਕਈ ਵੀਰਾਂ ਸੱਜਣਾਂ ਦੇ ਸਵਾਲ ਹੁੰਦੇ ਆ, ਭੈਣਾਂ ਬੀਬੀਆਂ ਦੇ, ਮਹਾਂਪੁਰਖਾਂ ਕੋਲ ਵੀ ਆ ਕੇ ਪੁੱਛਦੇ ਹੁੰਦੇ ਸੀ ਕਿ ਕੋਈ ਜਾਦੂ ਟੂਣਾ ਕਰ ਗਿਆ, ਕੀ ਕਰੀਏ? ਤੇ ਮਹਾਂਪੁਰਖਾਂ ਨੇ ਕਹਿਣਾ ਭਾਈ ਮੂਲ ਮੰਤਰ ਦਾ ਜਾਪ ਕਰੋ। ਕਈਆਂ ਨੇ ਕਹਿਣਾ ਸਾਡਾ ਕੰਮਕਾਰ ਬੰਦ ਹੋ ਗਿਆ। ਮਹਾਂਪੁਰਖਾਂ ਨੇ ਕਹਿਣਾ ਭਾਈ ਇੱਕੋ ਹੀ ਮੰਤਰ ਆ ਦੁਨੀਆ 'ਚ, ਮੂਲ ਮੰਤਰ ਤੇ ਗੁਰ ਮੰਤਰ, ਇਦੋਂ ਵੱਡਾ ਮੰਤਰ ਹੈ ਕੋਈ? ਜਿਹੜਾ ਇਹਦਾ ਅਭਿਆਸ ਕਰ ਲੂਗਾ, ਜਿਹੜਾ ਇਹਦੇ ਨਾਲ ਜੁੜ ਜੂਗਾ, ਫਿਰ ਉਹਦੇ ਤੇ ਕੋਈ ਮੰਤਰ ਹੋਵੇ, ਚਾਹੇ ਕਾਲਾ ਇਲਮ ਹੋਵੇ, ਚਾਹੇ ਜਾਦੂ ਟੂਣਾ ਹੋਵੇ, ਕੋਈ ਅਸਰ ਨਹੀਂ ਕਰ ਸਕਦਾ। ਮਹਾਂਪੁਰਖਾਂ ਨੇ ਤਾਂ ਲੋਕਾਂ ਦੇ ਦੁਖੀ ਹੋਣ ਦਾ ਕਾਰਨ ਵੀ ਇਹ ਦੱਸ ਦਿੱਤਾ ਤੇ ਸਿੱਖਾਂ ਦਾ ਵੀ ਕਿ ਮੂਲ ਮੰਤਰ ਨਾਲੋਂ ਟੁੱਟ ਚੁੱਕੇ ਆ। ਕਈਆਂ ਨੂੰ ਇਹ ਵੀ ਨਹੀਂ ਪਤਾ ਮੂਲ ਮੰਤਰ ਕੀ ਆ। ਜੇ ਸਿੱਖਾਂ ਦੇ ਘਰੇ ਜਨਮ ਹੋ ਗਿਆ, ਗੁਰਮੰਤਰ ਕੀ ਆ? ਉਦੋਂ ਆਪਾਂ ਨੂੰ ਸਮਝ ਆ ਗਈ, ਆਪਾਂ ਦਸ ਪੰਦਰਾਂ ਮਿੰਟ ਰੋਜ਼ ਕੱਢਾਂਗੇ।
ਦਸ ਪੰਦਰਾਂ ਮਿੰਟ ਕੱਢਣੇ ਕੋਈ ਔਖੇ ਨਹੀਂ। ਬਾਕੀ ਮਨ ਦੇ ਬਹਾਨੇ ਆ। ਮੋਬਾਈਲ ਨੂੰ ਆਪਾਂ ਕਿੰਨੇ ਘੰਟੇ ਲੈ ਕੇ ਚਲਾਉਂਦੇ ਹਾਂ, ਕਿੰਨਾ ਕੁਝ ਵੇਖਦੇ ਹਾਂ, ਕਿੰਨੀਆਂ ਗੱਲਾਂ ਬਾਤਾਂ ਕਰਦੇ ਹਾਂ, ਨਿੰਦਿਆ ਚੁਗਲੀ ਕਿੰਨੀ ਕਰਦੇ ਹਾਂ। ਉਦੋਂ ਮਨ ਨੂੰ ਸੁਸਤੀ ਵੀ ਨਹੀਂ ਪੈਂਦੀ, ਪਰ ਜਦੋਂ ਨਾਮ ਜਪਣ ਲੱਗ ਜਾਂਦੇ ਹਾਂ ਫਿਰ ਇਹਨੂੰ ਸੁਸਤੀ ਪੈਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਜਿਹੜਾ ਵੇਲਾ ਹੈ ਭਾਈ, ਇਹ ਨਾਮ ਜਪਣ ਦਾ ਹੀ ਵੇਲਾ ਹੈ। ਅਬ ਕੱਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ, ਅਨਰੂਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਇਸ ਕਰਕੇ ਭਾਈ ਮਹਾਰਾਜ ਕਹਿੰਦੇ ਨਾਮ ਦੀ ਰੁੱਤ ਆ, ਇਹਦੇ ਵਿੱਚ ਨਾਮ ਦਾ ਬੀਜ ਬੀਜਿਆ ਨਹੀਂ, ਜੇ ਸਮਾਂ ਲੰਘ ਗਿਆ ਤਾਂ ਕੀ ਉਹ ਵੱਢਾਂਗੇ ਆਪਾਂ, ਕੀ ਖਾਵਾਂਗੇ? ਤੇ ਗੁਰਬਾਣੀ ਤਾਂ ਸਾਨੂੰ ਸਮਝਾਉਂਦੀ ਆ, ਬੰਦਾ ਜਿਹੜਾ ਹੈ ਉਹ ਆਪਣਾ ਬੀਜਿਆ ਹੀ ਵੱਢਦਾ ਹੈ ਤੇ ਖਾਂਦਾ ਹੈ, ਆਪੇ ਬੀਜ ਆਪੇ ਹੀ ਖਾਹੋ। ਪਰ ਸਾਧ ਸੰਗਤ ਜੀ, ਜੇ ਅਸੀਂ ਨਾਮ ਧਨ ਬੀਜਿਆ ਨਹੀਂ ਹੋਵੇਗਾ, ਕਿਵੇਂ ਅਸੀਂ ਉਹਨੂੰ ਛਕਾਂਗੇ, ਕਿਵੇਂ ਖਾਵਾਂਗੇ? ਸੋ ਮਹਾਰਾਜ ਨੇ ਨਿਬੇੜਾ ਇੱਥੇ ਵੀ ਕਰਨਾ, ਦਰਗਾਹ 'ਚ ਵੀ ਕਰਨਾ। ਤਾਂ ਸਾਨੂੰ ਭਾਈ ਢਾਈ ਘੰਟੇ ਜੇ ਅਸੀਂ ਨਹੀਂ ਜਪ ਸਕਦੇ, ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਤਾਂ ਮੂਲ ਮੰਤਰ ਦੇ ਜਾਪ ਨਾਲ ਸਾਨੂੰ ਵੱਧ ਤੋਂ ਵੱਧ ਜੁੜਨਾ ਚਾਹੀਦਾ। ਕੋਈ ਗੱਲ ਨਹੀਂ, ਜੇ ਸਵੇਰੇ ਉੱਠ ਕੇ ਪਹਿਲਾਂ ਪਹਿਲਾਂ ਜਲਦੀ ਨਹੀਂ ਹੁੰਦਾ, ਆਦਤ ਬਣਾਓ ਸਵੇਰੇ ਉੱਠਣ ਦੀ, ਦਿਨੇ ਜਪ ਲਓ ਪਹਿਲਾਂ ਪਹਿਲਾਂ, ਮਹਾਰਾਜ ਅੱਗੇ ਅਰਦਾਸ ਕਰੋ। ਬਾਕੀ ਭਾਈ ਜੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਹਨ, ਮਹਾਂਪੁਰਖ ਕਹਿ ਰਹੇ ਨੇ, ਇਤਨੀ ਚੜ੍ਹਦੀ ਕਲਾ ਵਾਲੇ, ਉਹਨਾਂ ਦੇ ਬਚਨਾਂ 'ਤੇ ਆਪਾਂ ਫੁੱਲ ਚੜ੍ਹਾਈਏ। ਇਹਦੇ ਨਾਲ ਮਨ ਨੂੰ ਸਕੂਨ ਮਿਲ ਜਾਵੇਗਾ, ਘਰ ਵਿੱਚ ਬਰਕਤ ਰਹਿਣ ਲੱਗ ਜਾਵੇਗੀ, ਕਿਸੇ ਵੀ ਤਰ੍ਹਾਂ ਦੇ ਜਾਦੂ ਟੂਣੇ ਦਾ ਅਸਰ ਨਹੀਂ ਹੋਵੇਗਾ, ਜ਼ਿੰਦਗੀ ਜਿਹੜੀ ਆ ਸਵਰਗ ਬਣ ਜਾਵੇਗੀ, ਜਿਉਂਦਿਆਂ ਜੀ ਸਵਰਗਵਾਸੀ ਹੋ ਜਾਂਗੇ। ਰਹਿੰਦੀ ਗੱਲ ਕੀ, ਗੁਰੂ ਮਹਾਰਾਜ ਸਤਿਗੁਰੂ ਮਹਾਰਾਜ ਕਿਰਪਾ ਕਰਨਗੇ। ਤੇ ਆਉਣ ਵਾਲਾ ਜਿਹੜਾ ਸਮਾਂ ਚੱਲ ਰਿਹਾ ਹੈ ਭਾਈ, ਜਿਹੜਾ ਵੀ ਬਚਣਾ ਚਾਹੁੰਦਾ ਹੈ, ਜੇ ਆਪਾਂ ਨੂੰ ਹੈ ਪਾਕਿਸਤਾਨ, ਹਿੰਦੁਸਤਾਨ, ਭਾਰਤ ਦੀ ਜੰਗ ਹੋਣ ਵਾਲੀ ਆ, ਬਚਣਗੇ ਉਹੀ ਜਿਹੜੇ ਨਾਮ ਜਪਣਗੇ। ਇਹ ਭਾਈ ਜੰਗ ਯੁੱਧ ਹੋਵੇਗੀ, ਸਭ ਕੁਝ ਨੁਕਸਾਨ ਹੋਣਾ, ਪਰ ਬਾਬਾ ਜੀ ਕਹਿੰਦੇ ਸੀ ਮਹਾਂਪੁਰਖ, ਜਿਹੜੇ ਨਾਮ ਜਪਣਗੇ ਭਾਈ ਉਹ ਤਰ ਜਾਣਗੇ, ਉਹ ਬਚ ਜਾਣਗੇ। ਬਚਣ ਤੋਂ ਭਾਵ ਇਹ ਆ ਕਿਉਂਕਿ ਗੁਰੂ ਦੇ ਨਾਲ ਉਹਨਾਂ ਦਾ ਮਿਲਾਪ ਹੋ ਗਿਆ, ਬੂੰਦ ਸਮੁੰਦਰ ਵਿੱਚ ਲੀਨ ਹੋ ਗਈ, ਫਿਰ ਤਾਂ ਭਾਈ ਉਹ ਦਰਗਾਹ 'ਚ ਵੀ ਸੁੱਖ, ਇੱਥੇ ਵੀ ਸੁੱਖ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਮਹਾਰਾਜ ਕਿਰਪਾ ਕਰਨ, ਆਪਦੇ ਮੂਲ ਨਾਲ ਜੁੜੀਏ, ਮੂਲ ਮੰਤਰ ਦਾ ਅਭਿਆਸ ਕਰੀਏ, ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।